ਚਲੋ ਸ਼ੁਰੂ ਕਰੀਏ ਇਸ ਕਿਤਾਬ ਨੂੰ ਅੱਗੇ ਪੜ੍ਹਨਾ। ਕਾਲੀਆਂ ਅੱਖਾਂ ਵਾਲੇ ਅਤੇ ਦਾੜ੍ਹੀ ਵਾਲੇ ਇੱਕ ਆਦਮੀ ਨੇ ਕਿਹਾ, ਮੈਂ ਇਸ ਕਾਫਲੇ ਦਾ ਆਗੂ ਹਾਂ। ਜਿੰਨੇ ਵੀ ਲੋਕ ਮੇਰੇ ਨਾਲ ਜਾਣਗੇ, ਉਹਨਾਂ ਦੀ ਜ਼ਿੰਦਗੀ ਅਤੇ ਮੌਤ ਮੇਰੇ ਹੱਥਾਂ ਵਿੱਚ ਹੈ। ਮਾਰੂਥਲ ਇੱਕ ਸਨਕੀ ਤੀਵੀਂ ਵਰਗਾ ਹੈ ਅਤੇ ਕਈ ਵਾਰ ਲੋਕਾਂ ਨੂੰ ਪਾਗਲ ਵੀ ਕਰ ਦਿੰਦਾ ਹੈ। ਉੱਥੇ ਕਰੀਬ ਦੋ ਸੌ ਲੋਕ ਇਕੱਠੇ ਹੋਏ ਸਨ ਅਤੇ ਚਾਰ ਸੌ ਦੇ ਕਰੀਬ ਜਾਨਵਰ ਵੀ, ਜਿਨ੍ਹਾਂ ਵਿੱਚ ਊਠ, ਘੋੜੇ, ਖੱਚਰਾਂ, ਮੁਰਗੀਆਂ ਸ਼ਾਮਲ ਸਨ। ਭੀੜ ਵਿੱਚ ਔਰਤਾਂ, ਬੱਚੇ ਅਤੇ ਬਹੁਤ ਸਾਰੇ ਆਦਮੀ ਵੀ ਸ਼ਾਮਲ ਸਨ, ਜਿਨ੍ਹਾਂ ਦੇ ਲੱਕ ਦੀਆਂ ਪੇਟੀਆਂ ਨਾਲ ਤਲਵਾਰਾਂ ਲਟਕਦੀਆਂ ਸਨ ਅਤੇ ਮੋਢਿਆਂ ਤੇ ਰਫਲਾਂ। ਅੰਗਰੇਜ਼ ਕੋਲ ਕਿਤਾਬਾਂ ਨਾਲ ਭਰੇ ਹੋਏ ਬਹੁਤ ਸਾਰੇ ਬਕਸੇ ਸਨ। ਬਹੁਤ ਸਾਰਾ ਰੌਲਾ ਪੈ ਰਿਹਾ ਸੀ ਅਤੇ ਆਗੂ ਨੂੰ ਆਪਣੀ ਗੱਲ ਵਾਰ-ਵਾਰ ਦੁਹਰਾਉਣੀ ਪੈ ਰਹੀ ਸੀ ਤਾਂ ਕਿ ਸਭ ਲੋਕ ਉਸ ਨੂੰ ਸਮਝ ਸਕਣ। ਇੱਥੇ ਬਹੁਤ ਸਾਰੇ ਵੱਖ-ਵੱਖ ਤਰ੍ਹਾਂ ਦੇ ਲੋਕ ਇਕੱਠੇ ਹੋਏ ਹਨ ਅਤੇ ਹਰ ਇੱਕ ਦਾ ਆਪੋ ਆਪਣਾ ਵੱਖਰਾ ਈਸ਼ਵਰ ਹੈ, ਪਰ ਮੈਂ ਜਿਸ ਈਸ਼ਵਰ ਨੂੰ ਮੰਨਦਾ ਹਾਂ, ਉਹ ਅੱਲਾ ਹੈ ਅਤੇ ਉਸ ਦੀ ਸਹੁੰ ਖਾ ਕੇ ਹੀ ਮੈਂ ਕਹਿੰਦਾ ਹਾਂ ਕਿ ਮੈਂ ਇੱਕ ਵਾਰ ਫਿਰ ਮਾਰੂਥਲ ਨੂੰ ਜਿੱਤਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗਾ। ਪਰ ਮੈਂ ਚਾਹੁੰਦਾ ਹਾਂ ਕਿ ਤੁਹਾਡੇ ਵਿੱਚੋਂ ਸਾਰੇ ਜਣੇ ਆਪੋ ਆਪਣੇ ਈਸ਼ਵਰ ਦੀ ਸਹੁੰ ਖਾ ਕੇ ਕਹਿਣ ਕਿ ਮੈਂ ਜਿਹੜਾ ਵੀ ਹੁਕਮ ਦੇਵਾਂ ਉਸ ਨੂੰ ਮੰਨਣਗੇ। ਮਾਰੂਥਲ ਦੇ ਵਿੱਚ ਅਵਗਿਆ ਦਾ ਮਤਲਬ ਮੌਤ ਹੁੰਦਾ ਹੈ। ਭੀੜ ਵਿੱਚੋਂ ਫੁਸਫੁਸਾਹਟ ਦੀ ਆਵਾਜ਼ ਆਈ। ਹਰ ਕੋਈ ਚੁੱਪ ਚਪੀਤੇ ਆਪੋ ਆਪਣੇ ਈਸ਼ਵਰ ਦਾ ਨਾਂ ਲੈ ਕੇ ਸਹੁੰ ਲੈ ਰਿਹਾ ਸੀ। ਮੁੰਡੇ ਨੇ ਈਸਾ ਮਸੀਹ ਦਾ ਨਾਮ ਲਿਆ। ਅੰਗਰੇਜ਼ ਨੇ ਕੁਝ ਨਹੀਂ ਕਿਹਾ ਅਤੇ ਇਹ ਫੁਸਫੁਸਾਹਟ ਸਧਾਰਨ ਨਾਲੋਂ ਕਾਫੀ ਲੰਮੇ ਸਮੇਂ ਤੱਕ ਚੱਲਦੀ ਰਹੀ। ਲੋਕ।